ਮਾਮਲੇ ਤੇ ਵੀ ਸੀਐਮ ਭਗਵੰਤ ਮਾਨ ਦਾ ਬਿਆਨ, ਜਿੱਥੇ ਕਿ NHAI ਦੇ ਨਾਲ ਸੰਪਰਕ ਦੇ ਵਿੱਚ ਆ। ਸੀਐਮ ਮਾਨ ਦੇ ਵੱਲੋਂ ਕਿਹਾ ਗਿਆ, ਇੱਕ ਦੋ ਥਾਵਾਂ ਤੇ ਜ਼ਮੀਨ ਐਕੁਆਇਰ ਕਰਨ ਦੀ ਪਰੇਸ਼ਾਨੀ ਹੈ, ਜਿੱਥੇ ਕਿ ਮੈਂ ਗ੍ਰਹਿ ਮੰਤਰੀ ਨੂੰ ਚਿੱਠੀ ਵੀ ਲਿਖ ਚੁੱਕਿਆ ਹਾਂ। ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਕਿ NHAI ਮਾਮਲੇ ਦੇ ਵਿੱਚ ਮੈਂ ਗ੍ਰਹਿ ਮੰਤਰਾਲੇ ਦੇ ਨਾਲ ਸੰਪਰਕ ਦੇ ਵਿੱਚ ਹਾਂ, ਇੱਕ ਦੋ ਥਾਵਾਂ ਤੇ ਜ਼ਮੀਨ ਐਕੁਆਇਰ ਕਰਨ ਦੀ ਪਰੇਸ਼ਾਨੀ ਹੈ, ਜਿੱਥੇ ਕਿ ਚਿੱਠੀ ਵੀ ਲਿਖ ਚੁੱਕਿਆ।
N H A N H A prime minister review minister ਕਰ ਰਹੇ ਨੇ, ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇ ਅਥਾਰਟੀ ਨਾਲ ਸਾਡਾ ਅ, ਸੰਪਰਕ ਹੈਗਾ। ਅ, ਇੱਕ ਇੱਕ ਦੋ ਜਗ੍ਹਾ ਤੇ ਅ, ਹੈਗਾ ਐਕੁਜੀਸ਼ਨ ਦਾ ਥੋੜਾ ਜਿਹਾ, ਕਿਉਂਕਿ ਮ- ਉਹਦੀ ਮੈਂ ਮੈਂ ਚਿੱਠੀ ਵੀ ਲਿਖੀ ਸੀਗੀ ਐਚਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਉੜੀਸਾ ਨਾਲ ਕੰਪੇਅਰ ਨਾ ਕਰੋ, ਸਾਡੇ ਕੋਲੇ ਬਹੁਤ ਇੰਚ ਇੰਚ ਸਾਡਾ ਉਪਜਾਊ ਹੈ। ਇਸ ਕਰਕੇ ਜੇ ਭਾਅ ਦਾ ਰੌਲਾ ਹੈ, ਮਤਲਬ ਰੌਲਾ ਤੁਸੀਂ ਕੋਈ ਚੀਜ਼ ਪੰਦਰਾਂ ਲੱਖ ਦੀ ਵੇਚਣੀ ਚਾਹੁੰਦੇ ਹੋ, ਮੈਂ ਦਸ ਲੱਖ ਦੇ ਰਿਹਾ, ਇਹ 'ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਵਿੱਚ? ਉਹ ਹਰ ਗੱਲ ਤੇ ਕਹਿੰਦੇ law and order, law and order. ਸੋ ਸਾਡੇ ਪ- ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ। ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ, ਕਿਸਾਨਾਂ ਦੇ ਬੱਚੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ, ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ।